ਵਿੱਚ ਚਿਣੇ ਗਏ, ਉਹਨਾਂ ਧਰਮ ਨੂੰ ਲਾਜ ਨ ਲਾਈ।
ਨੀਹਾਂ ਵਿੱਚ ਚਿਣੇ ਗਏ, ਉਹਨਾਂ ਧਰਮ ਨੂੰ ਲਾਜ ਨ ਲਾਈ। ਨੀਹਾਂ ਵਿੱਚ ਚਿਣੇ ਗਏ, ਉਹਨਾਂ ਧਰਮ ਨੂੰ ਲਾਜ ਨ ਲਾਈ।
ਜੋ ਵੱਡਿਆਂ ਨਾਲ ਬੀਤੀ ਗੁਰੂ ਜੀ, ਉਹ ਵੀ ਜਰਾ ਸੁਣਾਓ। ਜੋ ਵੱਡਿਆਂ ਨਾਲ ਬੀਤੀ ਗੁਰੂ ਜੀ, ਉਹ ਵੀ ਜਰਾ ਸੁਣਾਵੋ।
ਜੋ ਵੱਡਿਆਂ ਨਾਲ ਬੀਤੀ ਗੁਰੂ ਜੀ, ਉਹ ਵੀ ਜਰਾ ਸੁਣਾਵੋ। ਜੋ ਵੱਡਿਆਂ ਨਾਲ ਬੀਤੀ ਗੁਰੂ ਜੀ, ਉਹ ਵੀ ਜਰਾ ਸੁਣਾਵੋ।
ਮੇਰੇ ਦਿਲ ਵਿੱਚ ਭੜਕ ਰਹੀ, ਮਮਤਾ ਦੀ ਪਿਆਸ ਬੁਝਾਓ। ਮੇਰੇ ਦਿਲ ਵਿੱਚ ਭੜਕ ਰਹੀ, ਮਮਤਾ ਦੀ ਪਿਆਸ ਬੁਝਾਓ।
ਮੇਰੇ ਦਿਲ ਵਿੱਚ ਭੜਕ ਰਹੀ, ਮਮਤਾ ਦੀ ਪਿਆਸ ਬੁਝਾਓ। ਮੇਰੇ ਦਿਲ ਵਿੱਚ ਭੜਕ ਰਹੀ, ਮਮਤਾ ਦੀ ਪਿਆਸ ਬੁਝਾਓ।
ਜੰਗ ਹੋਈ ਕਿੱਥੇ ਸੀ, ਕਿੱਥੇ ਉਹਨਾਂ ਨੇ ਜ਼ੋਰ ਦਿਖਾਏ। ਜੰਗ ਹੋਈ ਕਿੱਥੇ ਸੀ, ਕਿੱਥੇ ਉਹਨਾਂ ਨੇ ਜ਼ੋਰ ਦਿਖਾਏ।
ਜੰਗ ਹੋਈ ਕਿੱਥੇ ਸੀ, ਕਿੱਥੇ ਉਹਨਾਂ ਨੇ ਜ਼ੋਰ ਦਿਖਾਏ। ਜੰਗ ਹੋਈ ਕਿੱਥੇ ਸੀ, ਕਿੱਥੇ ਉਹਨਾਂ ਨੇ ਜ਼ੋਰ ਦਿਖਾਏ।
ਚਮਕੌਰ ਦੀ ਧਰਤੀ ਤੇ ਉਹਨਾਂ ਦੱਬ ਕੇ ਕੀਤੀ ਲੜਾਈ। ਚਮਕੌਰ ਦੀ ਧਰਤੀ ਤੇ ਉਹਨਾਂ ਦੱਬ ਕੇ ਕੀਤੀ ਲੜਾਈ।
ਚਮਕੌਰ ਦੀ ਧਰਤੀ ਤੇ ਉਹਨਾਂ ਦੱਬ ਕੇ ਕੀਤੀ ਲੜਾਈ। ਚਮਕੌਰ ਦੀ ਧਰਤੀ ਤੇ ਉਹਨਾਂ ਦੱਬ ਕੇ ਕੀਤੀ ਲੜਾਈ।
ਤੇਰੇ ਲਾਲਾਂ ਨੇ ਹੱਸ ਕੇ ਉਥੇ ਲਾੜੀ ਮੌਤ ਵਿਆਹੀ। ਤੇਰੇ ਲਾਲਾਂ ਨੇ ਹੱਸ ਕੇ ਉਥੇ ਲਾੜੀ ਮੌਤ ਵਿਆਹੀ।
ਤੇਰੇ ਲਾਲਾਂ ਨੇ ਹੱਸ ਕੇ ਉਥੇ ਲਾੜੀ ਮੌਤ ਵਿਆਹੀ। ਤੇਰੇ ਲਾਲਾਂ ਨੇ ਹੱਸ ਕੇ ਉਥੇ ਲਾੜੀ ਮੌਤ ਵਿਆਹੀ।
ਫੁੱਲਾਂ ਜਿਹੀਆਂ ਸੂਰਤਾਂ ਤੇ ਕਿੱਥੇ ਲਾਲਾਂ ਦੇ ਨਹੀਂ ਜੋੜੇ।
ਦਸੀਂ ਕਲਗੀਆਂ ਵਾਲਿਆ ਵੇ, ਕਿੱਥੇ ਲਾਲਾਂ ਦੇ ਨੇ ਜੋੜੇ?
ਦਸੀਂ ਕਲਗੀ ਵਾਲਿਆ ਵੇ, ਕਿੱਥੇ ਲਾਲਾਂ ਦੇ ਨੇ ਜੋੜੇ? ਦਸੀਂ ਕਲਗੀ ਵਾਲਿਆ ਵੇ, ਕਿ ਲਾਲਾਂ ਦੇ ਨੇ ਜੋੜੇ।
ਮਾਤਾ ਗੁਜਰੀ ਦਿਸਦੀ ਨਾ, ਕਿੱਥੇ ਪਾਏ ਉਹਨਾਂ ਵਿਛੋੜੇ? ਮਾਤਾ ਗੁਜਰੀ ਦਿਸਦੀ ਨਾ, ਕਿੱਥੇ ਪਾਏ ਉਹਨਾਂ ਵਿਛੋੜੇ?
ਮਾਤਾ ਗੁਜਰੀ ਦਿਸਦੀ ਨਾ, ਕਿੱਥੇ ਪਾਏ ਉਹਨਾਂ ਵਿਛੋੜੇ? ਮਾਤਾ ਗੁਜਰੀ ਦਿਸਦੀ ਨਾ, ਕਿੱਥੇ ਪਾਏ ਉਹਨਾਂ ਵਿਛੋੜੇ?
ਤੇਰੇ ਲਾਲਾਂ ਦੇ ਜੋੜੇ, ਤੇਰੇ ਸੋਹਣੇ ਰਾਜ ਦੁਲਾਰੇ। ਤੇਰੇ ਲਾਲਾਂ ਦੇ ਜੋੜੇ, ਤੇਰੇ ਸੋਹਣੇ ਰਾਜ ਦੁਲਾਰੇ। ਪੈ ਗਿਆ ਵਿਛੋੜਾ ਸੀ ਆ ਕੇ ਸਰਸਾ ਨਦੀ ਕਿਨਾਰੇ। ਪੈ ਗਿਆ ਵਿਛੋੜਾ ਸੀ ਆ ਕੇ ਸਰਸਾ ਨਦੀ ਕਿਨਾਰੇ।
ਪੈ ਗਿਆ ਵਿਛੋੜਾ ਸੀ ਆ ਕੇ ਸਰਸਾ ਨਦੀ ਕਿਨਾਰੇ। ਪੈ ਗਿਆ ਵਿਛੋੜਾ ਸੀ ਆ ਕੇ ਸਰਸਾ ਨਦੀ ਕਿਨਾਰੇ।
ਉਹ ਕਿਹੜੀ ਧਰਤੀ ਸੀ ਜਿੱਥੇ ਉਹਨਾਂ ਨੇ ਫਤਿਹ ਬੁਲਾਈ? ਉਹ ਕਿਹੜੀ ਧਰਤੀ ਸੀ ਜਿੱਥੇ ਉਹਨਾਂ ਨੇ ਫਤਿਹ ਬੁਲਾਈ?
ਉਹ ਕਿਹੜੀ ਧਰਤੀ ਸੀ ਜਿੱਥੇ ਉਹਨਾਂ ਨੇ ਫਤਿਹ ਬੁਲਾਈ? ਉਹ ਕਿਹੜੀ ਧਰਤੀ ਸੀ ਜਿੱਥੇ ਉਹਨਾਂ ਨੇ ਫਤਿਹ ਬੁਲਾਈ?
ਸਰਹੰਦ ਦੀ ਧਰਤੀ ਤੇ ਉਹਨਾਂ ਜਾ ਕੇ ਫਤਿਹ ਬੁਲਾਈ। ਸਰਹੰਦ ਦੀ ਧਰਤੀ ਤੇ ਉਹਨਾਂ ਜਾ ਕੇ ਫਤਿਹ ਬੁਲਾਈ।
ਸਰਹੰਦ ਦੀ ਧਰਤੀ ਤੇ ਉਹਨਾਂ ਜਾ ਕੇ ਫਤਿਹ ਬੁਲਾਈ। ਸਰਹੰਦ ਦੀ ਧਰਤੀ ਤੇ ਉਹਨਾਂ ਜਾ ਕੇ ਫਤਿਹ ਬੁਲਾਈ।
ਨੀਹਾਂ।